ਇਸ ਟਾਈਮ Hongkong ਵਿਖੇ ਖਾਲਸਾ ਟ੍ਰੇਡਿੰਗ ਕੰਪਨੀ ਦੇ ਮਾਲਕ ਮੇਰੇ ਕੋਲ ਬੈਠੇ ਆ। ਇੱਥੇ ਆਉਣ ਤੋਂ ਹੀ ਪਹਿਲੋਂ ਹੀ ਮੈਂ ਇਹਨਾਂ ਦੇ ਬਾਰੇ ਕਾਫੀ ਕੁਝ ਸੁਣਿਆ ਸੀਗਾ ਵੀ ਜਦੋਂ ਵੀ ਪੰਜਾਬ ਦੇ ਲੋਕ Hongkong ਟੂਰਿਸਟ ਜਾਂਦੇ ਆ ਤੇ ਬੜੀ ਹੈਲਪ ਕਰਦੇ ਹੈਗੇ ਆ। ਤੇ ਇਹਨਾਂ ਦੇ ਦੋ ਕਾਰੋਬਾਰ ਹੈਗੇ ਆ, ਅਹ ਰਹਿਣ ਵਾਸਤੇ ਕਮਰੇ ਵੀ ਇਹਨਾਂ ਕੋਲ ਹੈ ਤੇ ਮੋਬਾਈਲਾਂ ਦਾ ਵੀ ਬੜਾ ਕਾਰੋਬਾਰ ਆ। ਤੇ ਮੋਬਾਈਲਾਂ ਦਾ ਵੀ ਉਹ ਕੁਛ ਲੋਕਾਂ ਨੇ ਦੱਸਿਆ ਸੀ ਵੀ ਅਸੀਂ ਸਾਰੇ Hongkong ਦੇ ਵਿੱਚ ਘੁੰਮ ਫਿਰ ਕੇ ਰੇਟ ਪਤਾ ਕਰਕੇ ਤੇ ਜਦੋਂ ਇਹਨਾਂ ਕੋਲ ਆਏ ਤੇ ਬਹੁਤ ਹੀ ਰੇਟ ਦਾ ਜਿਹੜਾ ਜ਼ਿਆਦਾ ਫਰਕ ਨਿਕਲਿਆ। ਜਿਹੜੇ ਲੋਕ ਇੱਥੇ ਰਹਿ ਕੇ ਗਏ ਇਹਨਾਂ ਦੇ ਰੈਸਟੋਰੈਂਟਾਂ ਦੇ ਵਿੱਚ ਇੱਥੇ, ਤੇ ਇੱਦਾਂ ਦੇ ਲੋਕਾਂ ਨੇ ਵੀ ਮੈਨੂੰ ਕੁਛ ਦੱਸਿਆ ਇਹਨਾਂ ਬਾਰੇ ਵੀ ਅਹ ਜਿੰਨਾ ਵੀ ਰੇਟ ਜਿਹੜਾ ਕ- ਜਿਹੜੇ ਹੈਗੇ ਟੂਰਿਸਟ ਆਉਂਦੇ ਆ ਘੱਟ ਦੇ ਰਿਹਾ ਪੂਰੇ Hongkong ਦੇ ਵਿੱਚ। ਅਹ ਇਹਨਾਂ ਦੇ ਜਿਹੜਾ ਅਹ ਮੁਤਾਬਕ ਕੋਈ ਰੇਟ ਨਹੀਂ, ਮਹਿੰਗੇ ਜਿਹੜੇ ਮਿਲਦੇ ਸੀ ਰੈਸਟੋਰੈਂਟ ਹੋਟਲ ਵਗੈਰਾ। ਤੇ ਅੱਜ ਸਾਡੇ ਅਸੀਂ ਉਹਨਾਂ ਨਾਲ ਰੂਬਰੂ ਹੋ ਰਹੇ ਹਾਂ, ਇਹਨਾਂ ਦੇ ਨਾਮ ਬਾਰੇ ਜਾਣਾਂਗੇ ਤੇ ਨਾਲੇ ਇਹਨਾਂ ਦੇ ਕਾਰੋਬਾਰ ਬਾਰੇ ਜਾਣਾਂਗੇ ਤੇ ਨਾਲੇ ਇਹਨਾਂ ਨੂੰ ਪੁੱਛਾਂਗੇ ਵੀ ਪੰਜਾਬ ਤੋਂ ਜਿਹੜੇ ਹੋਰ ਟੂਰਿਸਟ ਆਉਂਦੇ ਆ ਉਹਨਾਂ ਵਾਸਤੇ ਕੀ ਡਿਸਕਾਊਂਟ ਹੈ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਨਾਂ ਦਾ ਨਾਮ ਜੁਝਾਰ ਸਿੰਘ ਖਾਲਸਾ। ਤੇ ਹਾਂਜੀ ਖਾਲਸਾ ਜੀ।
ਹਾਂਜੀ ਭਾਈ ਸਾਹਿਬ ਜੀ, ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਤੁਹਾਨੂੰ ਤੁਸੀਂ ਪੰਜਾਬ ਤੋਂ ਚੱਲ ਕੇ ਸਾਡੇ ਕੋਲ ਆਏ ਜੇ ਤੇ ਸਾਡੀ ਇੰਟਰਵਿਊ ਲੈ ਰਹੇ ਜੇ ਤੇ ਹੋਰਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਨਾ ਚਾਹੁੰਦੇ ਜੇ। ਸਭ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਪਹਿਲਾਂ ਹੀ ਇਸ ਚੀਜ਼ ਦਾ। ਤੇ ਮੇਰਾ ਨਾਂ ਜੁਝਾਰ ਸਿੰਘ ਖਾਲਸਾ ਵੀ ਕਹਿੰਦੇ ਤੇ ਸਾਡਾ ਪਿੰਡ ਜੋਏਕੀ ਅੰਮ੍ਰਿਤਸਰ 'ਚ। ਤੇ ਇਹ ਸਾਡਾ ਦੋ ਕਾਰੋਬਾਰ ਨੇ, ਇੱਕ ਤੇ ਗੈਸਟ ਹਾਊਸ ਦਾ ਤੇ ਦੂਜਾ ਹੈਗਾ ਹੈ ਖਾਲਸਾ ਟਰੇਡਿੰਗ, ਜਿਹੜੀ ਆ ਇਲੈਕਟ੍ਰੋਨਿਕ ਮੋਬਾਇਲ ਦਾ। ਕੋਈ ਵੀ ਮੋਬਾਇਲ ਫੋਨ ਚਾਹੀਦਾ ਹੋਵੇ ਕਿਸੇ ਨੂੰ ਤੇ ਉਹ ਆਪਾਂ ਇੱਥੋਂ ਅਵੇਲੇਬਲ ਹੈ ਆਪਣੇ ਕੋਲ ਹੁੰਦਾ। ਤੇ ਬਾਹਰ ਜਿਵੇਂ ਨਵੇਂ ਮਾਡਲ ਆਉਂਦੇ ਆ ਜਾਂ ਦੂਜੇ ਮਾਰਕੀਟ ਨਾਲੋਂ ਬਹੁਤ ਹੀ ਸਾਡਾ ਰੇਟ ਰੀਜਨੇਬਲ ਹੈ, ਸਸਤਾ ਹੁੰਦਾ ਹੈ। ਤੇ ਖਾਸ ਕਰਕੇ ਜਿਹੜੇ ਆਪਣੇ ਪੰਜਾਬ ਤੋਂ, ਇੰਡੀਆ ਤੋਂ ਜਿ ਆਉਂਦੇ ਨੇ ਸਾਰੇ ਜਿੰਨੇ ਵੀ ਵੀਰ, ਉਹਨਾਂ ਵਾਸਤੇ ਸਪੈਸ਼ਲ ਡਿਸਕਾਊਂਟ ਦਿੱਤਾ ਜਾਂਦਾ।
ਠੀਕ ਹੈ ਜੀ ਖਾਲਸਾ ਜੀ, ਜਿਹੜੇ ਲੋਕ ਇਹ ਵੀਡੀਓ ਜਾ ਕੇ ਚੈਨਲ ਦੇ ਉੱਤੇ ਪੈਣੀ ਆ, ਵਾਇਰਲ ਹੋਣੀ ਆ, ਜਿਹੜੇ ਲੋਕ ਇਹ ਵੀਡੀਓ ਦੇਖ ਕੇ ਆਉਣਗੇ ਤੁਹਾਡੇ ਕੋਲ, ਉਹਨਾਂ ਵਾਸਤੇ ਕੀ ਖਾਸ ਕਰੋਗੇ?
ਉਹਨਾਂ ਵਾਸਤੇ ਸਪੈਸ਼ਲ ਹੋਰ ਸਪੈਸ਼ਲ ਕੀਤਾ ਜਾਊਗਾ ਜੇ ਉਹ ਫਾਰਵਰਡ ਕਰਕੇ ਆਉਣਗੇ ਤੇ ਅੱਗੇ ਕਿਸੇ ਨੂੰ ਰਿਕਮੈਂਡ ਕਰਨਗੇ ਤੇ ਉਹ ਕਹਿਣਗੇ ਜੀ ਸਾਨੂੰ ਅੱਗੋਂ ਉਹਨਾਂ ਨੇ ਕੀਤਾ, ਉਹਨਾਂ ਵਾਸਤੇ ਹੋਰ ਵੀ ਸਪੈਸ਼ਲ ਹੋਊਗਾ। ਤੇ ਜੇ ਅੱਗੇ ਫਾਰਵਰਡ ਕਰਕੇ ਇਹ ਵੀਡੀਓ ਨੂੰ ਆਉਂਦੇ ਸਾਡੇ ਕੋਲ ਸਾਨੂੰ ਨਾਲ ਦਿਖਾ ਦੇਣ।
ਚਲੋ ਇਹ ਸਾਡੇ ਲਈ ਇਹ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਆ ਵੀ ਖਾਲਸਾ ਜੀ ਤਾਂ ਪਹਿਲੋਂ ਹੀ ਬੜਾ ਡਿਸਕਾਊਂਟ ਦਿੰਦੇ ਆ, ਪਰ ਜਿਹੜੇ ਵੀ ਹੁਣ ਕੋਈ ਨਵੇਂ ਟੂਰਿਸਟ ਹੋਣਗੇ, ਇਹ ਵੀਡੀਓ ਵਾਇਰਲ ਕਰਕੇ ਆਉਣਗੇ ਔਰ ਦੇਖ ਕੇ ਆਉਣਗੇ ਤੇ ਉਹਨਾਂ ਲਈ ਇਹ ਸਪੈਸ਼ਲ ਜਿਹੜਾ ਡਿਸਕਾਊਂਟ ਵੀ ਦੇ ਰਹੇ ਆ।
ਸਾਡੇ ਟੂਰਿਸਟ ਵਾਸਤੇ Hongkong ਦੇ ਵਿੱਚ ਇਹ ਬਹੁਤ ਵਧੀਆ ਜਿਹੜੀ ਗੱਲ ਹੋ ਗਈ ਵੀ ਜਿਹੜੇ ਅੱਜ ਖਾਲਸਾ ਜੀ ਨਾਲ ਸਾਡਾ ਮੇਲ ਮਿਲਾਪ ਹੋ ਗਿਆ। ਤੇ ਤੁਸੀਂ ਆਪਣਾ ਜਿਹੜਾ ਮੋਬਾਇਲ ਨੰਬਰ, ਮੈਂ ਨਹੀਂ ਚਾਹੁੰਦਾ ਕਿ ਮੇਰੇ ਰਾਹੀਂ ਬਾਇਆ ਪਾ ਕੇ ਉਹ ਕਿਸੇ ਨੂੰ ਆਉਣਾ ਪਵੇ, ਤੁਸੀਂ ਆਪਣਾ ਮੋਬਾਇਲ ਨੰਬਰ ਵੀ ਬੋਲ ਦਿਓ ਵੀ ਜਿਹੜਾ ਉਹ ਸਿੱਧਾ ਤੁਹਾਡਾ ਜਿਹੜਾ ਉਹ ਆਉਣ ਵਾਲੇ ਲੋਕਾਂ ਦੇ ਨਾਲ, ਟੂਰਿਸਟ ਨਾਲ ਜਿਹੜਾ ਤੁਹਾਡਾ ਤੁਹਾਡਾ ਸਿੱਧਾ ਸੰਪਰਕ ਕਰ ਸਕਣ।
ਹਾਂਜੀ, ਮੇਰਾ ਜਿਹੜਾ ਮੋਬਾਇਲ ਨੰਬਰ, ਜੇ ਤੇ ਮੋਬਾਇਲ ਦੀ ਡੀਲ ਕਿਸੇ ਨੇ ਮੋਬਾਇਲ ਚਾਹੀਦਾ, ਉਹ ਨੰਬਰ ਹੈਗਾ ਏ ਸਤਾਨਵੇਂ ਬਾਹਠ ਉਣਹੱਤਰ ਬਾਨਵੇਂ, ਸਤਾਨਵੇਂ ਬਾਹਠ ਉਣਹੱਤਰ ਬਾਨਵੇਂ। ਅਤੇ ਜੇ ਕਿਸੇ ਨੂੰ ਗੈਸਟ ਹਾਊਸ ਮਤਲਬ ਰੂਮ ਚਾਹੀਦਾ ਹੋਸਟਲ 'ਚ, ਉਹਦਾ ਨੰਬਰ ਵੱਖਰਾ ਹੈ ਚੁਰਾਨਵੇਂ ਸਤਾਨਵੇਂ ਇੱਕੀ ਉਨਤਾਲੀ। ਅਤੇ ਬਾਕੀ ਮੇਰਾ WhatsApp ਦਾ ਜਿਹੜਾ ਐਡ ਕਰ ਸਕਦੇ ਆ, ਇਹ WhatsApp number ਆ ਅਤੇ ਬਹੁਤ ਈਜੀ ਆ। ਹਾਂਜੀ।
ਜਦੋਂ ਵੀ ਕਿਸੇ ਟੂਰਿਸਟ ਨੇ ਕਿਸੇ ਵੀ ਦੇਸ਼ ਵਿੱਚ ਜਾਣਾ ਹੁੰਦਾ, ਜਿਵੇਂ ਕਿ ਹੁਣ ਤੱਕ ਸਾਡੀ ਟੀਮ ਦੇ ਲੋਕ ਜਿਹੜੇ ਹੈਗੇ ਆ ਮੇਰੇ ਸਮੇਤ ਕੋਈ ਤਕਰੀਬਨ ਛੱਬੀ ਕੰਟਰੀਆਂ ਟਰੈਵਲ ਕਰ ਚੁੱਕੇ ਆ, ਤੇ ਸਾਡੇ ਮਨ ਵਿੱਚ ਟਰੈਵਲ ਕਰਨ ਵਾਲਿਆਂ ਦੀ ਇੱਕੋ ਗੱਲ ਹੁੰਦੀ ਆ ਵੀ ਅਸੀਂ ਜਾਵਾਂਗੇ ਕਿੱਥੇ, ਰਹਾਂਗੇ ਕਿੱਥੇ। ਕਈ ਵਾਰੀ ਜਦੋਂ ਅਸੀਂ ਔਨਲਾਈਨ ਵੀ ਹੋਟਲ ਬੁਕਿੰਗ ਕਰਦੇ ਆ ਤੇ ਬੜੇ ਬੜੇ ਮਹਿੰਗੇ ਹੋਟਲ ਮਿਲਦੇ ਹੈਗੇ ਆ, ਤੇ ਸਾਡੇ ਲਈ ਖਾਸ ਕਰਕੇ ਪੰਜਾਬ ਦੇ ਲੋਕਾਂ ਲਈ ਬੜੀ ਖੁਸ਼ੀ ਵਾਲੀ ਗੱਲ ਆ, ਅਸੀਂ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਇਹੋ ਜਿਹੇ ਜਿਹੜੇ ਹੈਗੇ ਆ ਸਾਡੇ ਸਾਥੀ ਮਿਲੇ, ਤੇ ਇਹੋ ਜਿਹੇ ਸਾਥੀ ਬਹੁਤ ਘੱਟ ਅੱਜ ਸਮਾਜ ਦੇ ਵਿੱਚ ਮਿਲਦੇ ਆ। ਸੋ ਮੈਂ ਇਹਨਾਂ ਨੂੰ ਜਿਹੜਾ ਹੈਗਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।